ਦਾ। ਜਦੋਂ ਇਹ ਪੌਡਕਾਸਟ ਵਗੈਰਾ 'ਚ ਗੱਲਾਂ ਮਾਰਦੇ ਹੁੰਦੇ ਆ ਨਾ, ਚਲੋ ਉਹਨੂੰ ਛੱਡੋ, ਪਹਿਲਾਂ ਤੁਸੀਂ ਦੇਖੋ।
ਪੋਰਸ਼ ਤੇ ਬੈਂਟਲੇ ਦੀ ਜੋੜੀ, ਇੱਕ ਫੋੜ ਵਾਲਾ ਸੱਪ, ਇੱਕ ਲਾਲ ਰੰਗੀ ਘੋੜੀ, ਰੱਖਾਂ ਪੋਰਸ਼।
ਆ ਤੇਰੀ ਘੋੜੀ ਧੂੰਆਂ ਮਾਰਨ ਲੱਗ ਗਈ ਆ ਟਾਈਮ ਨਾਲ ਹੀ, ਤੇ ਜਿਹੇ ਜਿਹੇ ਇਹਦੇ ਹਾਲਾਤ ਆ ਨਾ, ਬਾਹਲਾ ਚਿਰ ਨਹੀਂ ਚੱਲਦੀ ਮੈਨੂੰ ਲੱਗਦਾ, ਘੋੜੀ ਬਣਨ ਦੇ ਲਾਇਕ ਰਹਿਣਾ ਨਹੀਂ ਇਹਨੇ ਫਿਰ। ਤੇ ਤੇ ਮੇਰੇ ਸਾਲੇ ਊਂ ਆ ਜਿਹੜੀ ਆਪਾਂ ਗੱਲ ਕਰਦੇ ਸੀ, ਲੱਗੇ ਹੁੰਦੇ ਆ ਗੱਲਾਂ ਮਾਰਨ ਜਿਵੇਂ ਆਲ ਵਰਲਡ ਆਫ ਦਾ, ਸਾਰੇ ਸੰਸਾਰ ਦਾ ਗਿਆਨ ਇਹਨਾਂ ਨੂੰ ਹੁੰਦਾ, ਐਂ ਹੋ ਗਿਆ ਜੀ, ਐਂ ਹੋ ਗਿਆ, ਹਨਾ। ਤੇ ਆਹ ਦੇਖੋ ਲੱਗੇ ਆ ਗਿਆਨ ਵੰਡਣ, ਪਾ ਕੇ ਮੂੰਹ 'ਚ ਲੁੱਲੀ ਜੀ ਤੇ ਭੈਣ ਨੇ ਦੀ ਕਰਦੀ ਆ, ਦੇਖੀ ਕਿਵੇਂ ਸ਼ੋਅ। ਫਿਰ ਯਾਰ ਗਾਲਾਂ ਹੀ ਖਾਣੀਆਂ ਇਹਨਾਂ ਨੇ ਲੈ, ਤੇ ਹੋਰ ਇਹਨਾਂ ਨੇ ਕਿ ਸਾਲੇ ਬੇਸ਼ਰਮ ਬਕਵਾਸ, ਬਹੁਤ ਵਧੀਆ ਸੇਧ ਦੇਣ ਡਏ ਲੋਕਾਂ ਨੂੰ ਕੰਜਰ ਲੋਕ। ਵੀਰੇ ਜਿਹੜੇ ਤੁਸੀਂ ਇਹ ਕਮੈਂਟ ਕਰਦੇ ਆ ਨਾ, ਇਹਨਾਂ ਤੇ ਰਿਪੋਰਟ ਮਾਰੋ ਜਾ ਕੇ, ਫੇਰ ਜਾ ਕੇ ਗੱਲਾਂ ਬਣਨੀਆਂ, ਨਹੀਂ ਤਾਂ ਇਹਨਾਂ ਨੇ ਤਾਂ ਕਰੀ ਜਾਣਾ ਇਹੋ ਜਿਹਾ ਕੁਛ। ਜਦੋਂ ਇਹਨਾਂ ਦਾ ਚੱਲਦੀ ਨਹੀਂ ਵੀਡੀਓ ਵਗੈਰਾ ਜਾਂ ਨਾ ਉਹ ਹੋਵੇ, ਫਿਰ ਇਹਨਾਂ ਨੇ ਕੁਛ ਇਹੋ ਜਿਹੇ ਵਿੱਚ ਲਾ ਦੇਣੀ ਹੁੰਦੀ ਆ ਨਾ ਵੀ ਲੋਕ ਚੱਲ ਕਰਨਗੇ ਮੇਰੇ ਤੇਰੇ ਵਰਗੇ ਬਕਵਾਸ ਕਹਿੰਦੇ ਆ। ਥੋੜ੍ਹਾ ਜਿਹਾ ਨਾ ਮਾਹੌਲ ਖਰਾਬ ਆ ਵੀਰੇ, ਮੈਂ ਕਹਿੰਦਾ।